ਅਸੀਂ ਮੁਸਲਮਾਨ ਦੱਬੇ ਨੇ ਜੀ, ਮੈਂ ਆਪ ਦੱਬੇ ਨੇ, ਜਿੱਥੇ ਉਹ ਘਰ ਪਾਏ ਨੇ। ਇੱਕ ਤਾਂ ਸਹਿੰਦਾ ਹੀ ਸਕਦਾ ਕੋਈ।
ਠੀਕ ਹੈ ਜੀ।
ਹੋਰ?
ਦੋ ਤਿੰਨ ਤਿੰਨ ਆਦਮੀ ਕੱਖ ਵੱਢਣ ਜਾਂਦੇ, ਇੱਕ ਖੜਾ ਰਹਿੰਦਾ ਵੀ ਚੜੀ ਜਣਾ ਨਿਕਲਿਆ, ਦੋ ਜਣੇ ਕੱਖ ਵੱਢਦੇ।
ਅੱਛਾ ਜੀ। ਲੁਕਦੇ।
ਮੇਰਾ ਭਰਾ ਸੀ ਛੋਟਾ, ਕਹਿੰਦੇ ਵੱਡੇ ਮੁਸਲਮਾਨ ਦਾ ਚੜੀ ਚ ਆ ਬੰਦੇ ਆ ਗਏ, ਉਹਦੇ ਕੋਲ ਭਾਈ ਰੁਪਈਏ ਸੇ ਚਾਂਦੀ ਦੇ।
ਠੀਕ ਹੈ ਜੀ।
ਜਿਹੜੇ ਤਕੜੇ ਸੇ ਉਹਨਾਂ ਦੇ ਬਾਅਦ ਸਾਨੂੰ ਇਹ ਤੁਹਾਨੂੰ ਪਿੰਡ ਦੇ ਮੈਂ ਸਾਨੂੰ ਕਿਹਨੇ ਦੇਣੇ ਸੇ? ਮੂੰਗੀ, ਮੋਠ, ਬਾਜਰਾ, ਗੁਆਰਾ, ਤਿਲ।
ਅੱਛਾ ਜੀ।
ਮਾਰੂ ਬਾਣੀਓ ਸਮਾਂ ਰਿਹਾ ਤਿਲ ਛੱਡ ਦਿੰਦੇ।
ਠੀਕ ਹੈ ਜੀ।
ਯਾਨੀ ਸੀ ਸਮੇਂ ਨਾਲ ਇੱਥੇ ਤਾਂ ਤੇਲੀ ਸੀ ਘਰ।
ਅੱਛਾ।
ਮਾਰੇ ਨਹੀਂ ਸੀ।
ਹਾਂ।
ਇੱਕ ਤਾਂ ਤੇਲੀ ਸੀ, ਇੱਕ ਜਲਾਹੇ ਸੀ ਟਾਣੀ ਮੰਦੇ ਹੁੰਦੇ, ਇੱਕ ਘੁਮਿਆਰ ਸੀ।
ਹਾਂ। ਹਾਂ। ਅੱਛਾ।
ਤਿੰਨ ਘਰ ਹੀ ਸੀ।
ਅੱਛਾ।
ਉੱਥੇ ਘਰ ਸੀ ਔਰ ਜਿਉਂਦੇ ਹੀ ਬਾਗ।
ਹਾਂ।
ਅਸੀਂ ਪੈਸੇ ਲੈਣੇ ਸੀ, ਸਾਨੂੰ ਸਾਰ ਦੇ ਗਏ ਤੇਲੀ ਵਿੱਚ ਜਿਹੜੇ ਦੇ ਗਏ ਤਾਂ ਆ ਗਏ।
ਹਾਂ। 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 ਅੱਛਾ, ਵੀ ਜਿਹੜੇ ਜਿਹੜੇ ਮੰਨ ਲਓ ਵੀ ਪਰਿਵਾਰ ਸੀਗੇ ਇੱਥੋਂ, ਇੱਥੇ ਜ਼ਮੀਨਾਂ ਸੀਗੀਆਂ ਉਹਨਾਂ ਕੋਲੇ?
ਉਹਨਾਂ ਕੋਲ ਇੱਕ ਨੇ ਦਾ ਤੇਲੀ ਦੇ ਤਿੰਨ ਮੁੰਡੇ ਸੀ,
ਹਾਂ।
ਜਲਾਹੇ ਦੇ ਦੋ ਸੀ, ਘੁਮਿਆਰੇ ਦੇ ਕਈ ਸੀ।
ਹਾਂ। ਅੱਛਾ।
ਉਹ ਜਿਹੜੇ ਤੇਲੀ ਸੀ ਫਿਰ ਮੌੜੀ ਭਾਗ ਗਏ ਸੀ।
ਅੱਛਾ।
ਵੀ ਅਸੀਂ ਬਾਹਰ ਦੇ, ਸਾਡੇ ਭਰਾ ਬਰਬਰ ਸੀਰੀ ਬਾੜੀ ਵਾਲੇ ਦੇ ਸਾਡੇ ਨਾਲ।
ਹਾਂ।
ਜਦੋਂ ਉਹਨਾਂ ਨੇ ਮੁਸਲਮਾਨ ਆਏ, ਪੰਦਰਾਂ ਅੱਠ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਮੋਮਨ ਬਿਠਾਵੇ ਮੋਮਨ।
ਹੂੰ। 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 ਅੱਛਾ।
ਆਏ ਸਾਡੇ ਨਾਲ ਅਸੀਂ ਦੇਖਿਆ ਅੱਛਾ ਕੱਪੜਾ ਦਾ ਪੈਂਦਾ ਨਹੀਂ ਸੀ, ਕੋਈ ਦਵਾਈ ਨਹੀਂ ਸੀ, ਵਿਸਾਰ ਮੁੱਕ
ਹੂੰ। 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 ਹੂੰ।
ਉਸ ਨਾਲ
ਅੱਛਾ। ਠੀਕ ਆ।
ਜਦੋਂ ਵਾਹੀ ਕਰਦੇ ਸਾਡੀ ਬੇਬਜੀ ਹੁੰਦੀ, ਪਰ ਚਾਵ ਦੇ ਮਗਰਲੇ ਪਾਸੇ ਛੱਲ ਕਰਾ ਲੈਂਦੇ ਵੀ ਇੱਥੇ ਭੱਟਲ ਹੈ, ਮੋਥਰ ਹੈ, ਬੁੜੇ ਪੱਟ ਗਏ, ਇੱਥੇ ਛੋਲੇ ਹਰੇ ਹੋਣਗੇ।
ਹੂੰ। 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 ਹੂੰ।
ਭਿਉਂ ਕੇ ਬੋਰਾ ਭਿਉਂਦੇ ਵਾਲੇ, ਫਿਰ ਉੱਥੇ ਬੀਜਦੇ ਹਰੇ ਹੋਏ।
ਹੂੰ। ਹੂੰ। ਅੱਛਾ।
ਨਹੀਂ ਤਕੜੇ ਪਸ਼ੂ ਦੇ ਬੜਾ ਖਿੱਚਦਾ ਨਹੀਂ ਕਿ ਡੂੰਘਾ ਹਲ ਹੋ ਜਾਂਦਾ।
ਹੂੰ ਹੂੰ। ਹੂੰ।
ਮੈਂ ਬੀਜੇ ਨੇ ਛੋਲੇ ਛੱਲ ਕੇ, ਜਿੱਥੇ ਉਹ ਘਰ ਪਏ ਨੇ, ਪੈਰ ਮੱਚਣ ਮੇਰੇ, ਹੱਲਿਆਂ ਵੇ ਹਲਤੇ ਸੀ।
ਅੱਛਾ ਅੱਛਾ। ਹੂੰ। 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 ਹੂੰ।
ਮੈਂ ਬੜੇ ਬਾਬਾ ਛੱਡ ਦੀ ਨਾ ਨਾ ਆ ਵਾਹ ਕੇ ਛੱਡਾਂਗੇ।
ਹੂੰ। ਹੂੰ।
ਉਹ ਇੱਥੇ ਤਾਂ ਕਣਕਾਂ ਹੋਈਆਂ ਕੱਢੀਆਂ, ਮੈਂ ਕਿਹਾ ਇੱਥੇ ਪਾਣੀ ਤਾਂ ਪੈਂਦਾ ਹੀ ਪੈਰ ਨਹੀਂ।
ਹੂੰ ਹੂੰ
ਮੇਰੇ ਇਹ ਕਣਕਾਂ ਉਹ ਕਿੱਥੇ ਘਰ ਵਾਏ ਨੇ ਬਾਹਰ ਤੇ ਬੋਰ ਹੋ ਗਏ ਕਣਕਾਂ।
ਹੂੰ ਹੂੰ।
ਦੀਵੇ ਸੇ ਜਾਂ ਗੈਸ ਹੁੰਦੇ ਆਪਣੇ ਘਰ ਚ ਦੇ, ਜੋ ਖੱਡ ਬਾੜ ਕਰਦੇ ਦੀਵੇ, ਉਹ ਗੈਸ ਲਾਉਂਦੇ।
ਹਾਂ। ਹੂੰ। ਹਾਂ। ਅੱਛਾ, ਉਹ ਲਟਣਾ ਜਿਹਨੂੰ ਲਟਣ ਕਹਿੰਦੇ ਸੀ।
ਹਾਂ, ਤੇ ਚਾਨਣਾ ਤਿੰਨ ਬਾਟੀਆਂ ਬਾਬੇ ਦੇ ਮੂਹਰੇ ਧਰਤੀ ਵਿਆਹ ਲਈਆਂ ਨੇ, ਜੋਤਾਂ ਨਾਲ ਹੀ ਕਰੀ ਜਾਂਦੇ।
ਹਾਂ। ਹੂੰ ਹੂੰ।
ਹੁਣ ਬਿਜਲੀ ਨਾਲ ਵੀ ਹੁੰਦਾ ਹੱਥ।
ਅੱਛਾ।
ਮੈਂ ਛਵੀ ਲਿਆ, ਉਹ ਤਾਗਾ ਪਾ ਕੇ ਦਿਖਾ ਦਿੰਦਾ ਹੁਣ।
ਹੂੰ। ਅੱਛਾ।
ਆ ਬਿਜਲੀ ਡਿੱਗਣੇ ਅੱਜ ਲੈ।
ਹਾਂ।
ਐਨਕ ਤੋਂ ਬਿਨਾਂ ਪੜ੍ਹ ਲੈਂਦਾ ਅਖਬਾਰ ਬਾਪੂ ਜੀ ਇਸ ਟਾਈਮ।
ਠੀਕ ਹੈ। ਅੱਛਾ, ਜਦੋਂ ਬਾਪੂ ਬਿਜਲੀ ਆਈ ਹੈਗੀ, ਮਤਲਬ ਆ ਲਾਈਟ ਆਈ ਆ ਜਦੋਂ, ਉਦੋਂ ਲੋਕ ਡਰਦੇ ਵੀ ਸੀ ਵਿੱਚ ਇਹਦੇ ਤੋਂ, ਜਿਵੇਂ ਇੰਜਣ ਉਂਜਣ ਆਏ ਨੇ ਜਦੋਂ?
ਉਹ ਤਾਂ ਮਾਰਾ ਕੋਈ ਕਹੇ ਖੜੀ ਆ, ਮੋਟਰ ਲਵਾਉਣ ਲਾ ਕੇ ਬਿਜਲੀ ਦੀਆਂ, ਉਹ ਨਾ ਲਵਾਓ ਟੈਕਸ ਪੈ ਜੂ, ਖੜੀ ਦਾ ਹੀ ਆਈ।
ਹਾਂ। ਹਾਂ। ਅੱਛਾ।
ਡਰਦੇ ਸੀ।
ਡਰਦੇ ਸੀਗੇ।
ਹਾਂ, ਬਿਜਲੀ ਆਈ ਦਾ
ਅੱਛਾ। ਹਾਂ।
ਇਹ ਤਾਂ ਥੋੜੇ ਚਿਰ ਦੇ ਹੀ ਗੱਲਾਂ ਨੇ ਲਾਈਟ ਆਈ ਤੋਂ।
ਅੱਛਾ, ਇਹ ਚਾਲੀ ਕੁ ਸਾਲ ਹੀ ਹੋਏ ਨੇ ਲਾਈਟ ਆਈ ਨੂੰ ਤਾਂ ਨਾ, ਪੈਂਤੀ ਚਾਲੀ ਕੁ।
ਹਾਂ ਹਾਂ, ਉਹ ਇਹਦਾ ਖੜੀ ਦਾ ਬਿੱਲ ਆਈ ਜਾਊ, ਆਪਾਂ ਲਵਾਓ। ਹੁਣ ਪੈਸੇ ਦੇ ਕੇ ਨਹੀਂ ਲੱਗਦੀ
ਨਹੀਂ, ਜਦੋਂ ਬਾਪੂ ਇੰਜਣ ਚੱਲਦੇ ਤੀਗੇ, ਜਦੋਂ ਇੰਜਣ ਸੀਗੇ, ਉਹ ਇੰਜਣਾਂ ਤੋਂ ਵੀ ਲੋਕ ਡਰਦੇ ਸੀ?
ਹੱਥਾਂ ਨਾਲ। ਹਾਂ, ਇੰਜਣਾ ਤੋਂ ਹਾਂ, ਹਟਾ ਨਹੀਂ ਕਰ ਲੈਣਾ ਮੇਰੇ ਵਰਗੇ ਹੁੰਦਾ
ਡਰਦੇ ਸੀਗੇ। ਅੱਛਾ।
ਸਟਾਰਟ ਹੀ ਨਹੀਂ ਕਰਨਾ।
ਆ ਗੁੱਸਾ ਉਤਰ ਗਿਆ।
ਗੁੱਠਾ ਉਤਰ ਗਿਆ ਸੀ।
ਹਾਂ, ਸਾਈਕਲ ਨਾਲ ਨਿਕਲੇ,
ਅੱਛਾ।
ਬੁਰੀ ਹਾਲਤ ਸੀ ਕਾਕਾ।
ਹਾਂ
ਇਹ ਕੁਤਰਾ ਕਰਦੇ ਰਾਤ ਨੂੰ ਪੱਚੀ ਪੂੜੀਆਂ ਆਦਮੀ ਨਹੀਂ ਹੁੰਦੀਆਂ, ਸਾਰੀ ਰਾਤ ਕੁਤਰਾ ਕਰਦੇ ਕੜਬ ਦਾ, ਤਿੰਨ ਛੇ ਬੰਦੇ ਹੁੰਦੇ, ਪੱਚੀ ਪੱਚੀ ਪੂੜੀਆਂ ਬਾਹਰ ਹੀ ਚੋਟਾ ਕਰ।
ਹਾਂ। ਅੱਛਾ। ਹਾਂ ਹਾਂ ਹਾਂ
ਅੱਜ ਕੱਲ੍ਹ ਦੇ ਮਹੀਨੇ ਕੋਈ ਸਵਾ ਦਾ ਟਾਂਡੇ ਉਹਦੀ ਹੁੰਦੇ ਨਾ, ਜਿਹੜਾ ਰੁੱਗ ਲਾਉਂਦਾ ਉਹਦੇ ਹੱਥ ਹੁੰਦੇ, ਉਹ ਮੈਂ ਤੇਰੀ ਵਾਰੀ ਲਾਈ, ਤੂੰ ਰੁੱਗ ਲਾ।
ਹਾਂ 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 ਹਾਂ।
ਸਾਰੀ ਰਾਤ ਦੇਖ ਲਓ, ਦੋ ਬੰਦੇ ਸਾਡੇ ਪਿੰਡ ਸਾਰੀ ਰਾਤ ਮਸ਼ੀਨ ਫੇਰੀ ਗਏ, ਬਦਲ ਕੇ ਲੱਗ ਜਾਇਆ ਕਰੇ ਉਹਨਾਂ ਨਾਲ ਪੱਚੀ ਪੂੜੀਆਂ ਬਸ।
ਹੂੰ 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 ਹੂੰ। ਉਦੋਂ ਜ਼ਮੀਨਾਂ ਦੇ ਕੀ ਰੇਟ ਸੀ ਬਾਪੂ ਜਦੋਂ ਵੰਡ ਹੋਈ ਐ?
ਜਵਾਨੀ ਤੇ ਨਹੀਂ ਮਾਮਲੇ ਤੇ ਲੈਂਦਾ ਵੀ ਮਾਮਲਾ ਭਰਦੀ ਬਾਲ ਹੈ, ਅਲੱਗ ਬਲਦ ਮਾਰਾਂਗੇ, ਸਮਾਂ ਲੱਗੇ ਨਾ ਲੱਗੇ, ਲੱਗਦਾ ਵੀ ਸੀ ਕੋਈ।
ਅੱਛਾ। ਅੱਛਾ। ਹਾਂ ਹਾਂ। ਕੀ ਰੇਟ ਸੀ ਬਾਪੂ ਉਦੋਂ?
ਬਸ ਜਦ ਲੈਂਦੇ ਨਹੀਂ ਸੇ ਪੈਸੇ, ਬਗਾਲਾ ਗੜੀ ਲਓ।
ਅੱਛਾ, ਗਹਿਣੇ ਲੈਂਦੇ ਸੀ।
ਹਾਂ, ਵੀ ਬੈਠੇ ਮੈਂ ਪੈਸੇ ਖਤਮ ਕਰਾਂਗੇ ਨਾ ਜ਼ਮੀਨ ਬਹਾਂਗੇ ਨੇ ਪੈਸੇ ਆ ਜਾਣਗੇ ਜੋ ਛੋੜਾ।
ਅੱਛਾ। ਹਾਂ।
ਸਾਡੇ ਕੋਲ ਕਢਾਲੇ ਜ਼ਮੀਨ ਸੀ ਗਹਿਣੇ ਵੀ ਮਾਮਲਾ ਭਰਦੇ ਬਾਹਰੋਂ ਬਾਹੇ ਨੇ ਬੰਜੜੀ ਪਈ ਰਹੀ।
ਅੱਛਾ। ਹਾਂ। ਅੱਛਾ। ਅੱਛਾ।
ਇਹ ਸਵਾ ਲੱਖ ਤਾਂ ਹੀ ਬੈ।
ਹਾਂ।
ਬਾਕੀ ਪਸ਼ੂ ਨਹੀਂ ਬਣਦੇ, ਹਰ ਇੱਕ ਕੋਲ ਕੱਖ ਕੰਡੇ ਦਾ ਤੋੜਾ ਸੀ।
ਹਾਂ। ਅੱਛਾ ਬਾਪੂ, ਇੱਕ ਚੀਜ਼ ਹੋਰ ਦੱਸੋ, ਜਦੋਂ ਅੱਗੇ ਪ੍ਰਾਹੁਣੇ ਆਉਂਦੇ ਹੁੰਦੇ ਸੀਗੇ, ਕਹਿੰਦੇ ਅੱਗੇ ਕਣਕ ਦੀ ਰੋਟੀ ਨੂੰ ਤਰਸਦੇ ਹੁੰਦੇ ਸੀ।
ਕਿਸੇ ਨੂੰ ਆਪਾਂ ਨੂੰ ਨਹੀਂ ਮਿਲਦੀ।
ਹਾਂ, ਪ੍ਰਾਹੁਣਿਆਂ ਨੂੰ ਮਿਲਦੀ ਹੁੰਦੀ ਸੀ ਹਨਾ?
ਪਰਾਉਣੇ ਨੂੰ ਪਿਆ।
ਹਾਂ।
ਛੋਲਿਆਂ ਦੀ ਦਾਲ ਦਲ ਕੇ ਬੂੜੀਆਂ ਛੱਡਦੀ ਆ, ਜਾਂ ਬਾਜਰੇ ਦੀ ਬਣ ਬਣ ਕੇ ਆਟਾ, ਦੋ ਰੋਟੀਆਂ ਮੈਂ ਸਭ ਦਾ ਖਾਧਾ ਵੱਡੇ ਆਈਆਂ ਜੀਆਂ ਮੋਟੀਆਂ।
ਹਾਂ। ਹਾਂ। ਅੱਛਾ। ਮਤਲਬ ਮ- ਮ- ਮਤਲਬ ਕਿ ਆਪਾਂ ਤਾਂ ਪਹਿਲਾਂ ਜਿਵੇਂ ਮੱਕੀ, ਬਾਜਰੇ ਜਾਂ ਛੋਲੇ, ਇਹ ਇਹਨਾਂ ਦੀ ਰੋਟੀ ਮਿਲਦੀ ਹੁੰਦੀ ਸੀ ਘਰ ਦੇ ਬੰਦੇ ਨੂੰ।
ਹਾਂ, ਮੱਕੀ, ਹਾਂ ਹਾਂ ਹਾਂ, ਘਰਦਿਆਂ ਨੂੰ।
ਹਾਂ, ਮਤਲਬ ਕਿ ਜਦੋਂ ਕਿਤੇ ਕਹਿੰਦੇ ਪ੍ਰਾਹੁਣਾ ਆਉਣਾ ਕੋਈ।
ਕਣਕ ਦੀ ਨਾ, ਕਣਕ ਦੀ ਚਾਰ ਚਾਰ ਪਸੇਰੀ ਪਸੇਰੀ ਬੁੜੀ ਆਟਾ ਘਰੇ ਵੀ ਲੈਂਦੀਆਂ।
ਹਾਂ। ਹਾਂ।
ਸਾਡੇ ਸਾਕੇ ਨੇ, ਮੇਰੀ ਮਾਸੀ ਸੀ ਇੱਕ, ਮੇਰੀ ਅੰਬ, ਉਹ ਸਾਸੂਆਂ ਦੋਹਾਂ ਚਾਰ ਹੇਠਾਂ ਰੋਜ਼ ਵੀ ਲੈਂਦੀਆਂ।
ਹਾਂ। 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 ਅੱਛਾ।
ਤੜਕੇ ਸਿੱਖ ਬੋਲਦੇ ਨਾਲ ਉੱਠ ਕੇ ਸਿੱਖ ਉਹ ਤਾਰਾ ਵੀ ਤਾਰਾ ਚੜ੍ਹ ਗਿਆ ਚਾਰ ਵਜੇ।
ਹਾਂ। ਹਾਂ। ਅੱਛਾ ਨਾ, ਅੱਛਾ ਫਿਰ ਦੇਸੀ ਘਿਓ ਵੀ ਫਿਰ ਬੁੜੀਆਂ ਲੁਕੋ ਕੇ ਰੱਖਦੀਆਂ ਸੀ ਕਹਿੰਦੇ ਘਰਦਿਆਂ ਤੋਂ।
ਹਾਂ ਹਾਂ ਹਾਂ
ਹੈਂ? ਉਹ ਕਹਿੰਦੇ ਉਹ ਵੀ ਪ੍ਰਾਹੁਣੇ ਨੂੰ ਪਾਉਣਾ ਹੈ।
ਹਾਂ, ਦੂਜਾ ਨਹੀਂ
ਮਤਲਬ ਘਰ ਦੇ ਮੈਂਬਰ ਨੂੰ ਨਹੀਂ ਸੀ ਮਿਲਦਾ।
ਕੋਈ ਚਾਹ ਨਹੀਂ ਸੀ ਕਰਦਾ।
ਅੱਛਾ।
ਲੱਸੀ ਨਾਲ ਲੱਸੀ ਖੱਟੀ ਰੱਖ ਲੈਣੀ, ਜੇ ਦਲੀਆ ਕਣਕ ਦਾ ਜਾਂ ਸਿਆਲ ਚ ਦੇਖ ਲਾ
ਹਾਂ। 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 ਹਾਂ।
ਮੋਠਾਂ ਦੀ ਖਿਚੜੀ, ਉਹ ਲੱਸੀ ਜੀ ਫਿਰ ਐਂ ਧਾਰਾਂ ਮਾਰਦੇ ਬਈ ਦਹੀਂ ਬਣ ਜੇ, ਲੱਸੀ ਖੱਟੀ ਨਾਲ ਹੀ ਦਲੀਆ ਖਾਈ ਜਾਂਦੇ।
ਹਾਂ। ਅੱਛਾ। ਅੱਛਾ। ਹਾਂ। ਅੱਛਾ, ਜਿਹੜੇ ਕੱਪੜੇ ਧੋਂਦੇ ਹੁੰਦੇ ਸੀ ਬਾਪੂ, ਉਹ ਵੀ ਉਹ ਵੀ ਕਹਿੰਦੇ ਇਹਦੀ ਦ- ਦਹੀਂ ਦੀ ਜਾਂ ਖੱਟੀ ਲੱਸੀ ਦੀ ਬਣਾਉਂਦੇ ਹੁੰਦੇ ਸੀਗੇ ਸਾਬਣ।
ਜਿਹੜੀਆਂ ਮੋਟੇ ਕੱਪੜੇ ਹੁੰਦੇ, ਲੱਕੜ ਦਾ ਹੁੰਦਾ ਥਾਪਾ, ਉਹਦੇ ਨਾਲ ਕੁੱਟਦੇ।
ਹਾਂ। ਅੱਛਾ, ਨਹੀਂ ਧੋਂਦੇ ਫਿਰ ਕਹਿੰਦੇ ਇਹ ਲੱਸੀ ਦੀ ਸਾਬਣ ਬਣਾਉਂਦੇ ਹੁੰਦੇ ਸੀ।
ਸੋਡਾ ਸੀ, ਉਹ ਪਾਣੀ ਤੱਤੇ ਘੋਲ ਕੇ ਸਾਬਣਾ ਕਿੱਥੇ ਜੇ।
ਅੱਛਾ। ਹਾਂ। ਆ ਨਹੀਂ, ਲੱਸੀ ਨੂੰ ਕਹਿੰਦੇ ਹੁੰਦੇ ਵੀ ਜਮਾ ਕੇ ਲੱਸੀ ਨੂੰ ਵਿੱਚ ਬ- ਬਣਾਉਂਦੇ ਹੁੰਦੇ ਸੀਗੇ ਖੱਟੀਆਂ, ਵੀ ਉਹ ਉਹਦੇ ਨਾਲ ਕੱਪੜੇ ਧੋਂਦੇ ਰਹੇ ਆ ਪਹਿਲਾਂ।
ਹਾਂ, ਸਿਰ ਵੀ ਬੁੜੀਆਂ ਲੱਸੀ ਨਾਲ ਨਾ ਹੁੰਦੀਆਂ, ਪਾਣੀ ਲਾ ਦਿਆ ਉਹਦੇ ਸਵੇਰੇ ਸਿਰ ਮੈਂ ਪਾਣੀ
ਹਾਂ ਹਾਂ। ਹਾਂ ਹਾਂ। ਅੱਛਾ।
ਮਾੜਾ ਜਿਹਾ ਉੱਚਾ ਬੋਲਣਾ ਪੈਂਦਾ।
ਹੂੰ।
ਤੇ ਲੋਕਾਂ ਦੇ ਸਰੀਰਾਂ ਦਾ ਵੀ ਕਹਿੰਦੇ ਬਹੁਤ ਤਕੜੇ ਸੀ ਇਹ ਚੀਜ਼।
ਜੂਆਂ ਜੇ ਪੈਂਦੀਆਂ ਮੀਡੀਆ ਦੇ,
ਹਾਂ। ਜਦੋਂ ਬਾਪੂ ਕਹਿੰਦਾ ਜੂਆਂ ਪੈ ਜਾਂਦੀਆਂ ਮਿੱਟੀਏ ਤੇਲ ਨਾਲ ਕੱਢਣੀ।
ਜਦੋਂ ਅੱਠ ਦਿਨ ਨਹਾਉਂਦੇ ਨਾ ਛੱਲੀ ਖੋਲਣੇ ਬੁੜੀਆਂ ਦੇ ਪਰਾਂਦੇ ਗੁੱਡੇ।
ਲੈ ਵੀ ਇਹ ਇੱਕ ਨਵੀਂ ਐਗਜ਼ਾਮਪਲ ਆ, ਜੇ ਅੱਜ ਕੱਲ ਪੈਂਦੀਆਂ ਨੇ ਤੇ ਮਿੱਟੀ ਦਾ ਤੇਲ ਵਰਤ ਸਕਦੇ ਹੋ ਹਨਾ।
ਠੀਕ ਆ।
ਛੱਪੜ ਪੱਟਦੇ ਲੋਕ
ਹਾਂ।
ਜਿਹੜੇ, ਫਿਰ ਆਪਾਂ ਭਾਰੀ ਫੇਰਦੇ, ਭਾਈ ਚਲੋ ਛੱਪੜ ਪਟਾ ਹੋਵੇ।
ਹਾਂ।
ਸਾਡੇ ਇੱਕ ਬੰਦਾ ਸੀ।
ਅੱਛਾ।
ਪੱਖੋਂ ਛੱਪੜ ਪੱਟਦੇ ਸੀ।
ਹਾਂ।
ਭੈਣੀ, ਤਾਜੋ, ਪੱਖੋ, ਸਾਡਾ ਪਿੰਡ ਆਂ ਡਲਾ ਪੱਟ ਲਿਆ।
ਹਾਂ। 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 ਹਾਂ।
ਲਾਓ ਸਿਰ, ਕੋਈ ਸਿਰ ਨਾ ਲਾਵੇ। ਇਹ ਸਾਡੇ ਪਿੰਡ ਦਾ ਬੰਦਾ ਸੀ, ਉਹਨੇ ਸਿਰ ਲਾ ਤਾ, ਉਹਨੂੰ ਚੱਕ ਕੇ ਬਾਹਰ ਸਿੱਟਤਾ।
ਅੱਛਾ। ਹਾਂ। ਹੂੰ।
ਮੂੰਹ ਸੁੱਕਣ ਲੱਗ ਗਿਆ ਸੀ ਉਹਦਾ।
ਅੱਛਾ।
ਫਿਰ ਉਹ ਘੰਟਾ ਪਾਣੀ ਦਾ ਮੁਫਤ ਦੇਤਾ ਸਾਲ ਭਰ।
ਅੱਛਾ, ਠੀਕ ਆ।
ਬੁੜੀਆਂ, ਇੱਕ ਬੁੜੀ ਖੇਤੋਂ ਗੁਆਰੇ ਦੀ ਭਰੀ ਲਿਆਈ, ਗੁਰਦੁਆਰੇ ਦੇ ਮੂਹਰੇ ਸਿੱਟਤੀ ਵੀ ਚੱਕੋ ਕੋਈ ਖੇਤੋਂ ਲਿਆ ਕੇ, ਕਿਸੇ ਨਾਲ ਚੱਕੀ ਜਾਵੇ।
ਹੂੰ। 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 ਹਾਂ। ਅੱਛਾ।
ਮੈਂ ਚਾਚਾ ਜੀ ਝਾਕ ਕੇ ਢਾਹ ਖੜੇ, ਉਹਨੇ ਚੱਕਰੀ ਸੀ ਆਪੇ।
ਹਾਂ। ਅੱਛਾ। ਹੂੰ।
ਐਡੀਆਂ ਬੁੜੀਆਂ ਤਾਂ ਖੜੀਏ।
ਹੂੰ। ਤਾਂ ਹੀ ਤਾਂ ਅੱਗੇ ਬਾਪੂ ਪੰਜ ਪੰਜ ਛੇ ਛੇ ਜਵਾਕ ਪਾਲ ਲੈਂਦੇ, ਹੁਣ ਤਾਂ ਦੋ ਨਹੀਂ ਪਲਦੇ।
ਜਿੱਥੇ ਉਹ ਸਕੂਲ ਆ ਮੰਡੀ ਬਣੀ ਹੈ, ਉੱਥੋਂ ਸਿਰ ਤੇ ਤੂੜੀਆਂ ਢੋਂਦੇ ਰਾਤ ਨੂੰ ਅਸੀਂ ਬੁੜੀ ਨਾਲ।
ਹੂੰ। ਹੂੰ। ਅੱਛਾ। ਇਹ ਰਾ- ਰਾਤ ਨੂੰ ਵੀ ਕੋ- ਰਾਤ ਨੂੰ ਵੀ ਹੱਥੀਂ ਕੁਤਰਦੇ ਸੀਗੇ ਬਾਪੂ?
ਹਾਂ ਹਾਂ।
ਰਾਤਾਂ ਨੂੰ ਜਿਹੜਾ ਕਹਿੰਦੇ ਆਹ ਕੁਤਰਦਾ ਹੁੰਦੇ, ਕੁਤਰਾ ਕਰਦੇ ਹੁੰਦੇ।
ਹਾਂ, ਹੱਥਾਂ ਨਾਲ ਹੀ।
ਅੱਛਾ। ਤੜਕੇ ਉਹ ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ, ਤੜਕੇ ਖੜਾ ਕਹਿੰਦੇ ਤਿੰਨ ਵਜੇ ਖੜਾਉਂਦੇ ਹੁੰਦੇ, ਉਹ ਕੀ ਉਹਨੂੰ ਕਹਿੰਦੇ ਕੀ ਹੁੰਦੇ ਸੀਗੇ ਉਹ ਜਿਹੜੀ ਚਲਾਉਂਦੇ ਹੁੰਦੇ ਸੀ?
ਹਾਂ ਹਾਂ, ਮਸ਼ੀਨਾਂ ਸੀ ਹੱਥ, ਇੱਕੋ ਹੀ ਟੋਕੀ ਹੈ, ਫਿਰ ਫਿਰ ਐਂ ਧਰ ਕੇ ਵੜਦੇ।
ਹਾਂ, ਉਹਨੂੰ ਊਂ ਕੀ ਕਹਿੰਦੇ ਸੀਗੇ? ਅੱਛਾ।
ਸਾਰਿਆਂ ਦੀ ਸੀ ਮਸ਼ੀਨਾਂ, ਹੁਣ ਕੱਖ ਪਸ਼ੂ ਉਹੀ ਖਾਈ ਜਾਂਦੇ।
ਹੂੰ ਹੂੰ। ਅੱਛਾ।
ਜਵਾਨਾ ਦੇਖਿਆ
ਹੂੰ।
ਇਹ ਸਰੋਂ ਦੀਆਂ ਜੜਾਂ ਖਬਰੇ ਆਏ ਮੜ ਐ ਆਈਆਂ ਮੋਟੀਆਂ ਜੜਾਂ ਹੋਏ, ਮਸ਼ੀਨ 'ਚ ਕੁਤਰੀ ਸੀ।
ਹੂੰ। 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 ਅੱਛਾ।
ਆਹ ਚਾਰੇ ਬਰਸੀਨਾਂ ਜੰਮਿਆਂ ਨੂੰ ਕੋਈ ਨਹੀਂ ਸੀ, ਹਾੜ ਜਾ ਕੇ ਹਰਾ ਹੁੰਦਾ, ਸੁੱਕਾ ਹੀ ਹੈ।
ਹੂੰ। ਅੱਛਾ।
ਜਿਹੜੀ ਕਪਾਹ ਬੀਜਦੇ ਉਹਦੀ ਪੱਤੀ ਝਾੜ ਲੈਂਦੇ ਵੀ ਭੋ ਬਣੀ, ਮਲੇ ਵੱਢ ਲੈਂਦੇ ਪਸ਼ੂਆਂ ਨੂੰ, ਫਿਰ ਮਸ਼ੀਨ ਕੁਤਰ ਕੇ ਪਾ, ਕਿਉਂ ਜੋ ਨੀਰਾ ਮਿਲਦਾ ਨਹੀਂ ਸੀ।
ਹੂੰ। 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 ਅੱਛਾ। ਹੂੰ। ਕੋਈ ਰਿਆਸਤ ਬਾਰੇ ਗੱਲਾਂ ਯਾਦ ਹੈਗੀਆਂ ਬਾਪੂ? ਰਿਆਸਤ ਬਾਰੇ, ਰਾਜਿਆਂ ਦਾ ਰਾਜ ਸੀ ਜਦੋਂ ਇੱਥੇ।
ਜਦੋਂ ਸਾਡੇ ਆਏ ਰਾਜਾ ਪ੍ਰਜਮਨ ਸਿੰਘ, ਜਿੱਥੇ ਉਹ ਘਰ ਜੇ ਪਏ ਨੇ, ਇੱਥੇ ਪਿੜ ਸੇ,
ਹਾਂ। ਹਾਂ। ਅੱਛਾ।
ਘੋੜੇ ਸੀ।
ਹੂੰ।
ਸਾਡੇ ਕੋਲੇ ਘੋੜਾ ਸੀ, ਡੱਬਾ ਸੀ ਸਾਡੇ, ਉਹਦਾ ਜਿਹੜਾ ਪਾਈਆਂ ਛਿੰਡਦੇ ਸੀ।
ਹੂੰ। ਅੱਛਾ। ਹੂੰ।
ਉਹਨਾਂ ਦੇ ਸਰਕਾਰੀ, ਤੁਸੀਂ ਵੀ ਦੇਖੋ ਫਿੱਡੇ ਘੋੜੇ ਹੁੰਦੇ ਰਸਾਲੇ ਸੂਲੇ।
ਹੂੰ। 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 ਹੂੰ।
ਅਸੀਂ ਫੁਲਕਾਰੀ ਪਾ ਕੇ ਪੇਸ਼ ਕਰਤਾ ਰਾਜੇ ਦੇ।
ਹੂੰ।
ਮਹਾਰਾਜਾ ਇਹ ਤੁਮ ਹਮ ਦਿੱਤਾ ਹਮ ਲੈ ਜੋ, ਮੈਂ ਨਹੀਂ ਲੈਣਾ।
ਹਾਂ।
ਸੌ ਰੁਪਿਆ ਉਹਦੀ ਨਜ਼ਰ ਦਰਿਆ ਜਾਂਦੀ ਦਾ।
ਹੂੰ।
ਤੇ ਇੱਕ ਰਮਦਾਸ ਸੀ, ਉਹਨੇ ਕੱਲੇ ਨੇ ਰੁਪਿਆ ਦੇਤਾ ਮਹਾਰਾਜ ਤਾੜੀ।
ਹੂੰ। ਅੱਛਾ।
ਇੱਕ
ਇਹ ਕਿਹੜੇ ਰਾਜੇ ਦੇ ਅੰਦਰ ਸੀ ਰਿਆਸਤ ਆਪਣੀ ਇੱਥੇ?
ਪਰ
ਕਿਹੜੇ ਰਾਜੇ ਦੇ ਅੰਡਰ ਸੀ?
ਪਹਿਲਾਂ ਸੰਗਰੂਰ ਰਾਜਾ, ਫਿਰ ਪ੍ਰਦਮਨ ਸੋ।
ਅੱਛਾ, ਨਾਭਾ ਰਿਆਸਤ ਦੇ ਅੰਦਰ ਸੀਗੇ ਆਪਾਂ।
ਹਾਂ,
ਅੱਛਾ, ਆਹ ਇਹ ਇੱਧਰਲਾ ਸਾਰਾ ਹਨਾ ਨਾਭਾ ਰਿਆਸਤ ਸੀ ਉਹਦਾ ਪ੍ਰਦਮਣ।
ਦੂਜਾ ਵੀ ਤਾਂ ਆਮ ਕੋਈ ਰਫਲਾ ਉਹਨਾਂ ਕੋਲ ਹੀ ਸੀ ਉਹ।
ਹੂੰ।
ਮੈਂ ਘੱਟ ਕੋਈ ਮੈਂ ਤਬ ਆਪਦੇ ਹੀ ਤੰਬੂ ਲਿਆਏ ਸੀ।
ਅੱਛਾ। ਹੂੰ।
ਇੱਕ ਛਾਇਆ ਮਾਨ ਮੈਂ ਪਿੰਡ ਦਾ ਜਾਂ ਖੱਡ ਬਾਲ ਵੇਲੇ ਉਹ ਲਾ ਦੇ ਦੇ।
ਹੂੰ। ਜਿਹੜੇ ਮਾਮਲੇ ਹੁੰਦੇ ਸੀਗੇ, ਮਾਮਲੇ ਉਹ ਉਹ ਕੀ ਹੁੰਦਾ ਸੀਗਾ ਬਾਪੂ?
ਚੁਆਨੀ ਕਮਾ।
ਉਹ ਸਰਕਾਰ ਨੂੰ ਦਿੰਦੇ ਹੁੰਦੇ ਸੀ?
ਨੰਬਰਦਾਰ।
ਨੰਬਰਦਾਰ ਨੂੰ। ਅੱਛਾ।
ਨੰਬਰਦਾਰ ਪਹਿਲਾਂ ਤੋਂ ਹੀ ਨੇ।
ਅੱਛਾ।
ਸਰਪੰਚ ਨਹੀਂ ਵੱਡਾ, ਨੰਬਰਦਾਰ ਵੱਡਾ ਹੈ।
ਹਾਂ, ਨੰਬਰਦਾਰ ਵੱਡਾ ਹੈਗਾ।
ਨੰਬਰਦਾਰ ਬਿਨਾਂ ਆਪਾਂ ਕੋਈ ਚੀਜ਼ ਲੈ ਨਹੀਂ ਸਕਦੇ, ਨਾ ਦੇ ਸਕਦੇ।
ਅੱਛਾ, ਆ ਕਿਉਂਕਿ ਜ਼ਮਾਨਾ ਤੇ ਹੁਣ ਵਾਲੇ ਜ਼ਮਾਨੇ 'ਚ ਤੈਨੂੰ ਕਿੰਨਾ ਫਰਕ ਲੱਗਦਾ ਹੈ?
ਹੁਣ ਤਾਂ ਜਾਂ ਨਾ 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 ਚੋਰ ਵੱਢ ਖੋਲ ਕੇ ਲੈ ਜਾਂਦੇ ਪਹਿਲੇ।
ਹਾਂ। ਹੂੰ। ਹੂੰ।
ਉੱਠ ਚੋਰੀ ਦੇ।
ਹੂੰ।
ਮੈਂ ਸਾਡਾ ਵੀ ਹੋਲਡਰ ਸੀ।
ਹੂੰ।
ਫਿਰ ਪੈੜਾ ਕੱਢ ਕੇ ਮਗਰ ਜਾਂਦੇ।
ਅੱਛਾ।
ਸਾਡੇ ਵੱਢ ਖੋਲੇ ਉਹ ਹਵੇਲੀ ਵਾਲਿਆਂ ਨੇ।
ਹੂੰ।
ਭਾਈ ਡੇਲੀ ਪੱਕੀ ਸੀ ਪੱਟ ਕੇ।
ਹੂੰ।
ਸਾਡੇ ਕੋਲ ਹੈ ਸੀ ਚਾਚਾ ਜੀ ਕੋਲੇ।
ਹੂੰ।
ਉਧਰ ਉਹਨਾਂ ਖੇਤ ਖੇਤ ਕੇ ਵੱਢ ਪੈ ਗਏ, ਉੱਥੇ ਵੱਢ ਅੜ ਗਏ।
ਹੂੰ। ਹੂੰ।
ਇੱਥੋਂ ਫਾਇਰ ਕਰ ਛੱਡ ਕੇ ਭੱਜੇ, ਭਭਾਲਾਂ ਦੇ ਚੋਰ ਸੀ।
ਹੂੰ।
ਬਾਹਰ ਸਾਰੀ ਪਿੰਡ ਬਾਗੀ ਭਭਾਲੀ।
ਹੂੰ।
ਪੈੜਾ ਕੱਢ ਕੇ।
ਹੂੰ।
ਭਭਾਲਾਂ ਦੇ ਲੋਕ ਕਹਿੰਦੇ ਹੁਣ ਤਾਂ ਮੁੜ ਜਾਓ, ਤੁਹਾਡੇ ਬਲਦ ਹੱਥ ਆ ਗਏ।
ਹਾਂ।
ਉੱਥੋਂ ਮੁੜੇ।
ਵੀ ਦੱਸ ਕੇ ਆਉਣੇ ਆ ਘਰੇ ਜਾ ਕੇ ਹੈਂ।
ਉਹ ਜਿਵੇਂ ਉਹ ਬਾਪੂ ਨੇ ਜਾਣਾ ਇਹਦੀ ਪੈਰ ਕੱਢ ਲਾਂਦੇ ਸੀ, ਅੱਗੇ ਪੈੜ ਨਿਕਲ ਜਾਂਦੀ ਸੀ।
ਬਲਦਾਂ ਦੇ ਟੱਲੀਆਂ ਜੇ ਪਾ ਲੈਂਦੇ ਜਾਂ ਘੁੰਗਰੂ।
ਹਾਂ।
ਟੱਲੀਆਂ 'ਚ ਗੋ- ਚੋਰ ਜ਼ਿਆਦਾ ਲੀਰਾਂ ਪਾ ਦਿੰਦੇ ਜਾਂ ਗਾਰਾ ਲਾ ਦੇ, ਖੜਕਦਾ ਖੋਲ ਕੇ ਲਿਆ।
ਹੂੰ। ਅੱਛਾ। ਹੂੰ, ਉਹ ਫਿਰ ਉਹਦੀ ਆਵਾਜ਼ ਆਉਂਦੀ ਸੀ, ਉਹ ਪਤਾ ਲੱਗਦਾ ਸੀਗਾ।
ਇੱਥੇ ਸਾਡੇ ਕਾਰੀਗਰ ਬੜ ਸੀ ਆ, ਅੱਡੇ ਕੋਲ ਹੀ।
ਹੂੰ। ਹੂੰ।
ਉਹ ਬੁੜਾ ਜਾਗ ਪਿਆ ਕੋਈ।
ਹੂੰ।
ਚੋਰ ਆ ਗਏ,
ਹੂੰ।
ਭਾਗ ਗਿਆ।
ਹੂੰ।
ਬਲਦਾਂ ਦੇ ਟੱਲੀਆਂ ਲੀਰਾਂ ਪਾਈਆਂ।
<laughs>